ਇਹ ਕੈਂਪ ਸਾਡੇ ਪਿੰਡ ਦੇ ਸਰਪੰਚ ਸਰਦਾਰ ਨਵਦੀਪ ਸਿੰਘ ਬੱਬੂ ਵੱਲੋਂ ਲਗਾਇਆ ਗਿਆ। ਸਾਰੇ ਪੰਚ ਸਾਹਿਬਾਨ ਨਾਲ ਨੇ ਇਹਨਾਂ ਦੇ, ਪਿੰਡ ਦਾ ਸਹਿਯੋਗ ਵੀ ਦਿੱਤਾ ਪੂਰਾ ਪਿੰਡ ਨੇ।
ਕਹਿਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਜੀ, ਵਧੀਆ ਖੁਰਾਕਾਂ ਖਾਓ।
ਜੀ।
ਬਈ ਦੁੱਧ ਪੀਓ।
ਜੀ।
ਬਦਾਮ ਖਾਓ, ਸਿਓ ਖਾਓ।
ਜੀ।
ਵੀ ਖੂਨਦਾਨ ਕਰੋ।
ਜੀ।
ਮਾੜੀਆਂ ਆਦਤਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਾ ਕਰੋ।
ਜੀ।
ਪਹਿਲਾਂ ਜੀ।
ਜੀ।
ਅਜੇ ਮੱਥਾ ਟੇਕਣ ਨਹੀਂ ਗਿਆ ਜੀ, ਪਹਿਲਾਂ ਬਲੱਡ ਦੇਣ ਹੀ ਆਇਆ ਜੀ।
ਜੀ।
ਵਧੀਆ ਗੱਲ ਆ, ਦੇਣਾ ਚਾਹੀਦਾ ਜੀ ਨਵੇਂ ਮੁੰਡਿਆਂ ਨੂੰ।
ਜੀ।
ਜਿੰਨਾ ਵੀ ਹੋ ਸਕਦਾ।
ਖੂਨਦਾਨ।
ਇਹ ਕੈਂਪ ਸਾਡੇ ਪਿੰਡ ਦੇ ਸਰਪੰਚ ਸਰਦਾਰ ਨਵਦੀਪ ਸਿੰਘ ਬੱਬੂ ਵੱਲੋਂ ਲਗਾਇਆ ਗਿਆ। ਸਾਰੇ ਪੰਚ ਸਾਹਿਬਾਨ ਨਾਲ ਨੇ ਇਹਨਾਂ ਦੇ, ਪਿੰਡ ਦਾ ਸਹਿਯੋਗ ਵੀ ਦਿੱਤਾ ਪੂਰਾ ਪਿੰਡ ਨੇ ਤੇ ਬਹੁਤ ਵੱਧ ਚੜ੍ਹ ਕੇ ਲੋਕ ਹਿੱਸਾ ਲੈ ਰਹੇ ਨੇ ਤੇ ਆਪਣਾ ਖੂਨ ਕਢਾ ਰਹੇ ਨੇ। ਇਹ ਮਹਾਂਦਾਨ ਹੀ ਹੈ ਇੱਕ। ਤੇ ਸਾਡੇ ਵਿੱਚ ਅੱਜ ਦੀਪਕ ਗੋਲ ਜੀ ਪਹੁੰਚੇ ਨੇ, ਤੇਜੀ ਰੋੜੀਆਂ ਜੀ, ਕਾਕਾ ਰੋੜੀਆਂ ਵੀਰ, ਆ ਸਾਰੇ ਵੀਰ ਪਹੁੰਚੇ ਨੇ ਇੱਥੇ। ਅਸੀਂ ਇਹਨਾਂ ਦਾ ਸਾਰਿਆਂ ਦਾ ਜੀ ਆਇਆਂ ਨੂੰ ਕਹਿੰਦੇ ਹਾਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਵੀਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਬੌੜੇ ਕਲਾਂ ਜੀ।
ਬੌੜਾ ਹੀ ਕਲਾਂ।
ਹਾਂਜੀ ਸਰ।
ਅੱਜ ਭੰਡਾਰੇ ਤੇ ਮੇਲਾ ਦੇਖਣ ਲਈ ਪਹੁੰਚੇ ਸੀ ਰਾਮਗੜ੍ਹ?
ਹਾਂਜੀ, ਮੈਂ ਮੱਥਾ ਟੇਕਣ ਆਏ ਸੀਗੇ ਜੀ।
ਜੀ, ਖੂਨਦਾਨ ਕੈਂਪ ਲੱਗਿਆ ਦੇਖਿਆ?
ਹਾਂਜੀ।
ਤੇ ਖੂਨਦਾਨ ਕਰਨ ਦੇ ਲਈ ਤੁਹਾਡਾ ਕਿੱਦਾਂ ਦਾ ਮੂਡ, ਕਿਸ ਤਰ੍ਹਾਂ ਮਨ ਬਣਿਆ
ਨਹੀਂ, ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ ਜੀ। ਮੈਂ ਦੇਖ ਕੇ ਇੱਧਰ ਹੀ ਆਇਆ ਪਹਿਲਾਂ ਜੀ।
ਜੀ।
ਅਜੇ ਮੱਥਾ ਟੇਕਣ ਨਹੀਂ ਗਿਆ ਜੀ, ਪਹਿਲਾਂ ਬਲੱਡ ਦੇਣ ਹੀ ਆਇਆ ਜੀ।
ਜੀ।
ਵਧੀਆ ਗੱਲ ਆ, ਦੇਣਾ ਚਾਹੀਦਾ ਜੀ ਨਵੇਂ ਮੁੰਡਿਆਂ ਨੂੰ।
ਜੀ।
ਜਿੰਨਾ ਵੀ ਹੋ ਸਕਦਾ।
ਖੂਨਦਾਨ ਕੀਤਾ ਜੀ?
ਹਾਂਜੀ, ਪਹਿਲਾਂ ਵੀ ਸਰ ਕਰਿਆ ਕਈ ਵਾਰ ਜੀ।
ਪਹਿਲਾਂ ਵੀ ਕੀਤਾ ਜੀ?
ਹਾਂਜੀ ਸਰ।
ਕਿੱਦਾਂ ਦਾ ਮਹਿਸੂਸ ਹੁੰਦਾ?
ਵਧੀਆ ਜੀ, ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਅੱਛਾ, ਕੋਈ ਤਕਲੀਫ ਵਗੈਰਾ? ਕੋਈ ਚੱਕਰ ਜਾਂ ਕੋਈ ਬਿਮਾਰ ਵਗੈਰਾ ਤਾਂ ਨਹੀਂ ਹੁੰਦੇ?
ਨਹੀਂ ਸਰ। ਨਹੀਂ ਸਰ, ਮੇਰੇ ਨਾਲ ਤਾਂ ਕੋਈ ਇਦਾਂ ਦਾ ਵਾਕਿਆ ਹੋਇਆ ਨਹੀਂਗਾ ਸਰ।
ਜੀ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਅੱਜ?
ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਖੂਨਦਾਨ ਕਰੋ।
ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਹਰਵਿੰਦਰ ਸਿੰਘ।
ਹਰਵਿੰਦਰ ਸਿੰਘ।
ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਸਰਥਲਾ ਪਿੰਡ ਹੈ ਜੀ।
ਸਿਰਥਲਾ। ਤੁਸੀਂ ਖੂਨਦਾਨ ਕਰ ਰਹੇ ਹੋ?
ਹਾਂਜੀ।
ਕਿੱਦਾਂ ਦਾ ਮਨ ਦੇ ਵਿੱਚ ਆਇਆ ਤੁਸੀਂ ਖੂਨਦਾਨ ਕਰ ਰਹੇ ਹੋ?
ਉਹਦੇ ਬੱਸ ਚਲਾ ਰਿਹਾ ਜੀ ਪੱਲਾ।
ਜੀ।
ਮੇਰਾ ਮਨ ਤੇ ਵੀ ਬਾਬਾ ਜੀ ਦੇ ਕੈਂਪ
ਅੱਛਾ ਜੀ। ਅੱਛਾ, ਮੰਡੀ ਤੋਂ ਰੁੜਕੀ ਬੱਸ ਚਲਾ ਰਹੇ ਹੋ?
ਹਾਂਜੀ ਹਾਂਜੀ, ਪੱਲਾ ਬੱਸ ਚਲਾਉਂਦਾ।
ਠੀਕ ਹੈ ਜੀ।
ਮੇਰਾ ਮਨ ਤੇ ਵੀ ਬਾਬਾ ਜੀ ਦਾ ਕੈਂਪ ਲੱਗਿਆ ਜੀ।
ਜੀ, ਵੀ ਖੂਨਦਾਨ ਕਰਨਾ।
ਕਰੀਏ। ਹਾਂਜੀ ਹਾਂਜੀ।
ਠੀਕ ਹੈ, ਪਹਿਲੀ ਵਾਰ ਕਰ ਰਹੇ ਹੋ ਜਾਂ ਪਹਿਲਾਂ ਵੀ ਕਈ ਵਾਰ ਕੀਤਾ?
ਨਹੀਂ ਜੀ, ਪਹਿਲਾਂ ਵੀ ਕਈ ਵਾਰ ਕੀਤਾ ਜੀ। ਹਾਂਜੀ ਹਾਂਜੀ ਹਾਂਜੀ।
ਕਿੱਦਾਂ ਦਾ ਮਹਿਸੂਸ ਕਿੱਦਾਂ ਦਾ ਹੋ ਰਿਹਾ?
ਬਹੁਤ ਵਧੀਆ ਜੀ।
ਕੋਈ ਤਕਲੀਫ ਤਾਂ ਵਗੈਰਾ?
ਨਾ ਜੀ, ਕੋਈ ਤਕਲੀਫ ਨਹੀਂ।
ਠੀਕ ਹੈ ਜੀ। ਉਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ। ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਜੀ, ਵਧੀਆ ਖੁਰਾਕਾਂ ਖਾਓ।
ਜੀ।
ਬਈ ਦੁੱਧ ਪੀਓ।
ਜੀ।
ਬਦਾਮ ਖਾਓ, ਸਿਓ ਖਾਓ।
ਜੀ।
ਵੀ ਖੂਨਦਾਨ ਕਰੋ।
ਜੀ।
ਮਾੜੀਆਂ ਆਦਤਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਾ ਕਰੋ।
ਜੀ, ਧੰਨਵਾਦ।
ਧੰਨਵਾਦ।